ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਰੋਜ਼ ਗਾਰਡਨ ਦੇ ਨਜ਼ਦੀਕ ਸਕੂਲ ਵੈਨ ਅਤੇ ਇੱਕ ਆਲਟੋ ਕਾਰ ਦੀ ਆਪਸੀ ਟੱਕਰ ਹੋ ਗਈ ਅਤੇ ਨੌਜਵਾਨ ਟੀਮ ਪਹੁੰਚੀ ਮੌਕੇ ਤੇ। ਐਕਸੀਡੈਂਟ ਦੀ ਸੂਚਨਾ ਮਿਲਣ ਤੇ ਨੌਜਵਾਨ ਟੀਮ ਮੌਕੇ ਤੇ ਪਹੁੰਚੀ ਅਤੇ ਦੱਸਿਆ ਜਾਂਦਾ ਹੈ ਕਿ ਕਾਰ ਬੱਸ ਵਿੱਚ ਵੱਜੀ ਅਤੇ ਉਸ ਵਿੱਚ ਐਲ ਪੀ ਜੀ ਗੈਸ ਤੇ ਕਾਰ ਸੀ, ਜੋ ਕਿ ਐਲ ਪੀ ਜੀ ਗੈਸ ਲੀਕੇਜ ਹੋਣ ਲੱਗ ਗਈ ਤਾਂ ਮੌਕੇ ਤੇ ਪੀ ਸੀ ਆਰ ਨੇ ਐਲ ਪੀ ਜੀ ਗੈਸ ਕਿੱਟ ਕਾਰ ਵਿੱਚੋਂ ਕੱਢੀ ਅਤੇ ਕਾਰ ਚਾਲਕ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਆਓ ਦੇਖਦੇ ਹਾਂ ਅਸ਼ੋਕ ਬੰਸਲ ਦੀ ਰਿਪੋਰਟ। ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਹੈ ਜੀ ਉਰੇ?
ਸਰ, ਮੇਰਾ ਨਾਮ ਯਾਦਵਿੰਦਰ ਕੰਗ ਹੈ ਜੀ, ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ।
ਹੂੰ
ਅੱਜ ਦੁਪਹਿਰ ਦੇ ਟਾਈਮ ਦੋ ਢਾਈ ਵਜੇ ਦੇ ਕਰੀਬ ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਸੌ ਚੌਵੀ ਛੇ ਹਜ਼ਾਰ ਸੱਤ ਤੇ ਪ੍ਰਧਾਨ ਸ਼੍ਰੀ ਸੋਨੂ ਮਹੇਸ਼ਵਰੀ ਨੂੰ ਸੂਚਨਾ ਮਿਲੀ ਸੀ ਕਿ ਇੱਕ ਜੈਨ ਕਾਰ ਤੇ ਇੱਕ ਸਕੂਲ ਵੈਨ ਤੇ ਟੱਕਰ ਹੋ ਗਈ ਹੈ, ਜੋ ਕਿ ਗੱਡੀ ਦੇ ਵਿੱਚੋਂ ਜੈਨ ਕਾਰ ਚੋਂ ਗੈਸ ਲੀਕ ਹੋ ਰਹੀ ਹੈ।
ਹੂੰ
ਤਾਂ ਪੀਸੀਆਰ ਪਾਰਟੀ ਮੌਕੇ ਤੇ ਪਹੁੰਚੀ, ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਤੇ ਚਾਰ ਵਲੰਟੀਅਰ ਮੌਕੇ ਤੇ ਪਹੁੰਚੇ, ਅ, ਜੋ ਕਿ ਪੀਸੀਆਰ ਟੀਮ ਤੋਂ ਸਿਲੰਡਰ ਲੈ ਕੇ ਫਟਾਫਟ ਅ, ਅੱਗ- ਗੈਸ ਤੇ ਕਾਬੂ ਪਾਇਆ ਗਿਆ। ਗੈਸ ਗੱਡੀ ਚੋਂ ਲੀਕ ਹੋ ਰਹੀ ਸੀ। ਸਾਡੇ ਵਲੰਟੀਅਰ ਨੇ ਫਟਾਫਟ ਉਸਦੀ ਡੱਗੀ ਪੱਟ ਕੇ ਤੇ ਗੈਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਕਿ ਅ, ਕੋਸ਼ਿਸ਼ ਕਾਮਯਾਬ ਹੋਈ ਤੇ ਕਾਬੂ ਹੋ ਸਕਿਆ, ਨਹੀਂ ਤਾਂ ਉਸ ਦੇ ਵਿੱਚ ਐਲਪੀਜੀ ਸੀ, ਬਹੁਤ ਵੱਡਾ ਹਾਦਸਾ ਹੋ ਸਕਦਾ ਸੀ। ਅ, ਸਾਡੀ ਟੀਮ ਨੇ ਸਰ ਫਿਰ ਫਟਾਫਟ ਅ, ਅੱਗ ਤੇ ਕਾਬੂ ਪਾਉਣ ਤੋਂ ਬਾਅਦ, ਗੈਸ ਤੇ ਕਾਬੂ ਪਾਉਣ ਤੋਂ ਬਾਅਦ ਸਾਡੀ ਟੀਮ ਨੇ, ਐਮਰਜੈਂਸੀ ਟੀਮ ਨੇ ਫਟਾਫਟ ਨਿੱਜੀ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਾਇਆ ਕਾਰ ਚਾਲਕ ਨੂੰ, ਜਿਸ ਤੇ ਸੱਟਾਂ ਲੱਗੀਆਂ ਸੀ, ਜਿਸ ਦਾ ਕਿ ਉੱਥੇ ਇਲਾਜ ਚੱਲ ਰਿਹਾ ਜੀ।
ਕਾਰ 'ਚ ਕਿੰਨੀਆਂ ਸਵਾਰੀਆਂ ਸੀਗੀਆਂ ਜੀ?
ਕਾਰ ਦੇ ਵਿੱਚ ਇੱਕੋ ਹੀ ਲੜਕਾ ਸੀਗਾ ਜੀ, ਜੋ ਗਿਆਨਾ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਜੀ।
ਸਿਵਲ ਹਸਪਤਾਲ 'ਚ ਦਾਖਲ ਕਰਾਇਆ ਜੀ?
ਨਹੀਂ, ਨਿੱਜੀ ਹਸਪਤਾਲ 'ਚ ਉਹਨਾਂ ਦੇ ਕਹਿਣ ਮੁਤਾਬਕ ਵੀ ਪ੍ਰਾਈਵੇਟ ਲੈ ਜਾਓ, ਤਾਂ ਉਹਨਾਂ ਨੂੰ ਫਟਾਫਟ ਨੇੜੇ ਦਾ ਜੋ ਨਿੱਜੀ ਹਸਪਤਾਲ ਸੀ ਉੱਥੇ ਦਾਖਲ ਕਰਵਾ ਦਿੱਤਾ ਗਿਆ ਜੀ।
ਠੀਕ ਹੈ।
ਕੀ ਇੱਥੇ ਜੀ?
ਮੈਂ ਐਸਆਈ ਪਵਨ ਕੁਮਾਰ ਪੀਸੀਆਰ ਤੇ ਲੱਗਿਆ ਜੀ। ਅਸੀਂ ਆਪਣੀ ਗੱਡੀ ਤੇ ਨਹਿਰੋ ਨਹਿਰ ਗਸ਼ਤ ਕਰ ਰਹੇ ਸੀ। ਸਾਨੂੰ ਫੋਨ ਆਇਆ ਪਿੱਛੋਂ ਵੀ ਇੱਥੇ ਰੋਜ਼ ਗਾਰਡਨ ਚੌਂਕ ਤੋਂ ਥੋੜ੍ਹਾ ਜਿਹਾ ਅੱਗੇ ਇੱਕ ਜਿੰਨ ਕਾਰ ਦਾ ਤੇ ਸਕੂਲ ਵੈਨ ਦਾ ਐਕਸੀਡੈਂਟ ਹੋ ਗਿਆ ਤੇ ਜਿੰਨ ਕਾਰ ਨੂੰ ਕਹਿੰਦੇ ਅੱਗ ਲੱਗ ਗਈ। ਅਸੀਂ ਜਦੋਂ ਆ ਕੇ ਦੇਖਿਆ, ਅਸੀਂ ਆਪਣੇ ਅੱਗ ਬੁਝਾਊ ਯੰਤਰ ਨਾਲ ਅੱਗ ਲੱਗਣ ਤੋਂ ਕੰਟਰੋਲ ਕਰ ਲਿਆ। ਡਰਾਈਵਰ ਜ਼ਖਮੀ ਸੀ, ਐਂਬੂਲੈਂਸ ਮੰਗਾ ਕੇ ਉਹਨੂੰ ਫਿਰ ਹਸਪਤਾਲ 'ਚ ਭੇਜਤਾ ਤੇ ਸਕੂਲ ਵੈਨ ਵਾਲੇ ਨੇ ਆਪਣੀ ਦੂਜੀ ਵੈਨ ਬੁਲਾ ਲਈ ਸੀਗੀ, ਉਹਦੇ ਵਿੱਚ ਬੱਚੇ ਸ਼ਿਫਟ ਕਰਤੇ। ਬੱਚੇ ਸਾਰੇ ਸੇਫ ਹੈ, ਕਿਸੇ ਤੇ ਕੋਈ ਸੱਟ ਸੁੱਟ ਨਹੀਂ ਲੱਗੀ। ਜਿਹੜਾ ਕਾਰ ਵਾਲਾ ਜਿੰਨ ਕਾਰ, ਉਹਦੇ ਸੱਟ ਲੱਗੀ ਹੈ।
ਜੀ ਸਰ, ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਸ- ਜਿਹੜੇ ਕਾਰ ਦੇ ਵਿੱਚ ਗੈਸਕਟ ਸੀਗੀ, ਉਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਹਨੂੰ, ਵੀ ਕਿ ਸਹੀ ਹੈ ਕਿ ਗਲਤ ਹੈ ਜੀ ਉਹ?
ਗਲਤ ਹੈ ਵੀ ਅੱਗ ਵੀ ਲੱਗ ਸਕਦੀ, ਪਰ ਇਹ ਅੱਗ ਨਹੀਂ ਲੱਗੀ, ਇਹ ਲੀਕ ਹੋਈ ਸੀ, ਸਾਰੀ ਗੈਸ ਸਿਲੰਡਰ ਲੀਕ ਹੋ ਗਿਆ ਸੀਗਾ।
ਵੀ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀ।
ਹੋ ਸਕਦਾ ਸੀ।
ਤੇ ਬੱਚੇ ਕਿੰਨੇ ਕੁ ਸੀ ਵੈਨ 'ਚ?
ਪੰਦਰਾਂ ਸਤਾਰਾਂ ਐਨੇ ਕੁ ਸੀਗੇ।
ਤੇ ਵੈਨ ਕਿਹੜੇ ਸਕੂਲ ਦੀ ਸੀਗੀ, ਕੁਛ ਪਤਾ ਲੱਗਿਆ ਜੀ?
ਇਹ ਲਿਟਲ ਫਲਾਵਰ ਸਕੂਲ ਦੀ ਸੀਗੀ ਵੈਨ।
ਲਿਟਲ ਫਲਾਵਰ ਸਕੂਲ ਦੀ ਸੀਗੀ। ਤੇ ਕੀ ਕਾਰਵਾਈ ਕਿਸੇ ਕਿਹਦੇ ਉੱਤੇ ਕੀਤੀ ਜਾ ਰਹੀ ਹੈ?
ਉਹ ਹਸਪਤਾਲ 'ਚ ਦਾਖਲ ਹੈ ਜੀ, ਆਈਓ ਬਿਆਨ ਲਿਖੂਗਾ ਉਹਨਾਂ, ਜਿਵੇਂ ਉਹ ਲਿਖਾਊਗਾ ਦੇਖ ਲਾਂਗੇ।